ਸਰਪੰਚਾ, ਜ਼ੋਰ ਨਾਲ ਪੰਪ ਮਾਰ। ਨਾ ਨਾ, ਪੰਪ ਬੜਾ ਜ਼ੋਰ ਨਾਲ ਦੇਖੀਂ ਚੱਕ ਕੇ। ਸਰਪੰਚ ਦਾ ਹੋ ਗਿਆ ਮੋਟਰਸਾਈਕਲ ਪੈਂਚਰ, ਖੜ੍ਹਾ 5-6 ਦਿਨਾਂ ਦਾ ਇੱਥੇ ਹੀ। ਹਵਾ ਭਰ ਲੈਂਦਾ, ਟੈਸਟ ਲਈ ਜਾਂਦਾ ਤੇ ਛੱਡ ਜਾਂਦਾ ਹੈ। ਹੁਣ ਹਵਾ ਭਰਤੀ, ਆ ਭਰਤੀ, ਮੋਟਰਸਾਈਕਲ ਤੇ ਖੜ੍ਹਾ ਜੂ, ਛੱਡ ਜੂ। ਬਸ ਕੱਲ੍ਹ ਨੂੰ ਹਵਾ ਫੇਰ ਨਿਕਲ ਜੂ, ਫੇਰ ਆਖੂ ਹੈ ਤਾਂ ਪੈਂਚਰ ਇਹ, ਹੈ ਤਾਂ ਕੋਈ ਨੁਕਸ ਇਹਦੇ ਚ। ਪਰ ਲਿਜਾਂਦਾ ਨਹੀਂ। ਰੋਜ਼ ਹਵਾ ਭਰ ਕੇ ਛੱਡ ਜਾਂਦਾ ਇਹ ਡੇਲੀ। ਆਖੂ ਹੈ ਤਾਂ ਪੈਂਚਰ ਇਹ, ਪਰ ਉਹ ਧੁੱਪ ਨਾਲ ਨਿਕਲਦੀ ਐ। ਬੰਦਾ ਸਕੀਮੀ ਐ ਇਹ।
ਪਿੰਡੀ ਵਾਲੇ ਨਾਲ ਦਾ ਹੋਣਾ।
ਪਿੰਡੀ ਵਾਲੇ ਨਾਲ ਦਾ, ਹਾਂ। ਉਹ ਦੇਖੀਂ, ਹੁਣ ਗਲਾਸ ਭਰ ਲਿਆ, ਹੁਣ ਪੈਂਚਰ ਚੈੱਕ ਕਰੂ ਇਹ। ਦੇਖ, ਮੰਨਦਾ? ਨੇੜੇ ਜਾ ਕੇ ਦਿਖਾਉਣਾ। ਮੰਨਦਾ? ਆਓ ਪਿਆ, ਹਾਂ, ਆ ਪਿਆ ਭਾਈ ਉਂਗਲ। ਲੱਭ ਲਿਆ, ਉਹ ਲੱਭ ਲਿਆ। ਕੀ ਵੱਜੀ ਪਈ ਆ? ਮੇਖ ਵੱਜੀ ਪਈ ਆ ਕੋਈ। ਟਿਊਬਲੈਸ ਕਰਾ ਦੇ ਨਾ ਟਾਇਰ।
ਕਰਾਵਾਂਗੇ।
ਉਹ ਟਿਊਬਲੈਸ ਕਰਾ।
ਉਹ ਇੱਥੇ ਹੀ ਲਾ ਦੇ।
ਹੈਂ?
ਇੱਥੇ ਹੀ ਲਾ ਦੇ।
ਕਿਉਂ, ਕੀ ਕਿਹਾ ਤੈਨੂੰ ਮੈਂ? ਹਵਾ ਭਰ ਕੇ ਛੱਡ ਕੇ ਇੱਥੇ ਹੀ ਖੜਾਊ ਇਹ। ਹਾਂ, ਹੁਣ ਇਹ ਕਹਿੰਦਾ ਇੱਥੇ ਹੀ ਲਾ ਖੜ੍ਹਾ ਦਿੰਦੇ ਆ, ਕਹਿੰਦਾ ਪੈਂਚਰ ਤਾਂ ਮਿਲ ਗਿਆ। ਬਾਹਲਾ ਇਹ ਨਾ, ਬਾਹਲਾ ਪਤੰਦਰ ਸਕੀਮੀ ਬੰਦਾ ਇਹ। ਐਵੇਂ ਨਹੀਂ ਸਰਪੰਚ ਕਹਿੰਦੇ ਇਹਨੂੰ। ਮੰਨਦੇ ਹੋ? ਇਹੋ ਜਿਹੀਆਂ ਗੱਲਾਂ ਬਾਤਾਂ ਸਰਪੰਚ ਦੀਆਂ। ਉਡੀਕ ਲੈ ਫਿਰ ਉਹਨਾਂ ਨੂੰ, ਆ ਜਾਂਦੇ ਆ। ਬਾਈ ਦੇ ਕਰਿਆ ਫਿਰ ਗੁਰਸ਼ਰਨ ਦੇ, ਢਿੱਲੋਂ ਸਾਹਿਬ ਦੇ।
ਕੋਈ ਕਰਕੇ ਆਉਣਾ।
ਨਾਲੋਂ।
ਪਹਿਲਾਂ, ਹੁਣ ਚਿੱਟੇ ਵਾਲੇ ਹੋ ਗਏ, ਚੋਰੀ ਕਰਨ ਲੱਗੇ, ਗਰੀਬ ਗੁਰਬੇ ਨੂੰ ਗਿਣਦੇ ਨਹੀਂ, ਮਾਰਨ ਲੱਗੇ। ਹੋਰ ਕੀ।
ਪਹਿਲਾਂ ਚੰਗੇ ਸੀ, ਬੁੜ੍ਹੇ ਵੀ ਚੰਗੇ ਸੀ, ਹਨਾ?
ਬਾਹਲੇ ਚੰਗੇ ਸੀ, ਸਾਨੂੰ ਆਟੇ ਦਿੰਦੇ ਸੀ, ਗੁੜ ਦਿੰਦੇ ਸੀ, ਚਾਹ ਮਿੱਠਾ ਦਿੰਦੇ ਸੀ।
ਲੋ ਵੀ ਮਿੱਤਰੋ।
ਨੂੰ ਰੋਟੀ ਖੜਾਉਂਦੇ ਸੀ।
ਹਾਂ, ਅਸੀਂ ਤਾਂ ਤੇਰੇ ਮੇਰੇ ਯਾਦ ਆਪ।
ਸਹੀ ਹੈ। ਹੁਣ ਭਾਈ।
ਤੇ ਦੇਖ ਲਓ ਵੀ ਮਿੱਤਰੋ, ਆਹ ਫਰਕ ਹੈ, ਆਹ ਆਪਣੇ ਚ ਆਹ ਤਬਦੀਲ ਆ ਗਿਆ। ਮਾੜਾ ਮੋਟਾ ਬਦਲਣਾ ਚਾਹੀਦਾ, ਸੋਚਣਾ ਚਾਹੀਦਾ ਇਹ ਚੀਜ਼ਾਂ। ਬੁੜ੍ਹੇ ਜੇ ਚੰਗੇ ਸੀ, ਬੁੜ੍ਹੇ ਨੇ ਜ਼ਮੀਨਾਂ ਜਾਇਦਾਦਾਂ ਵੀ ਤਾਂ ਹੀ ਬਣਾਈਆਂ ਸੀ। ਜੇ ਦਿਲ ਦੇ ਰਾਜੇ ਸੀ ਨਾ, ਬਣੇ ਵੀ ਤਾਂ ਹੀ ਰਾਜੇ ਸੀ ਉਹ। ਇੱਧਰ ਆ ਗਿਆ ਤਾਰੀ ਮਝੈਲ। ਕੀ ਹਾਲ ਚਾਲ ਏ?
ਠੀਕ ਹੈ ਜੀ, ਵਧੀਆ।
ਇੱਥੇ ਚਾਰ ਲਿਆ ਕਰ, ਕੁਛ ਨਹੀਂ ਹੁੰਦਾ, ਬੈਠਾ ਮੈਂ ਇੱਥੇ ਜਿੰਨਾ ਚਿਰ, ਕੋਈ ਨਹੀਂ, ਰਜਾ ਲਾ ਇਹਨਾਂ ਨੂੰ ਵਧੀਆ ਇੱਥੇ। ਕੋਈ ਨਹੀਂ ਕੁਛ ਕਹਿੰਦਾ।
ਹਾਂ। ਅੱਛਾ, ਹੁਣ ਉਹ ਉੱਥੇ ਬੈਠਾ ਸੀ ਤੂੰ, ਫਿਰ ਤੈਨੂੰ ਕਰੀ ਸੇਵਾ ਸੂਵਾ? ਸਾਡੇ ਚਾਚੇ ਨੇ ਦਿੱਤਾ ਆਟਾ ਪਾਣੀ?
ਹਾਂ, ਸਾਰਾ ਕੁਝ।
ਦਿੱਤਾ?
ਅਚਾਰ ਦਿਏ ਸਨ।
ਬਸ ਠੀਕ ਆ, ਆ ਜਾਇਆ ਕਰ, ਕੋਈ ਨਹੀਂ, ਤੂੰ ਆ ਜਾਇਆ ਕਰ ਹਰ ਸਾਲ। ਤੂੰ ਠੇਕੇ ਵਾਲਾ ਨਾ ਦੇਵੇ ਦੇਵੇ, ਤੂੰ ਮੈਥੋਂ ਲੈ ਲਿਆ ਕਰ, ਠੀਕ ਹੈ? ਪਰ ਆ ਜਾਇਆ ਕਰ ਹਰ ਸਾਲ।
ਆਵਾਂ।
ਇੱਥੇ ਹੀ ਬਹਾ ਲਿਆ ਕਰ ਆਪਣੇ ਬਾਣਾਂ 'ਚ।
ਉਹ ਐਵੇਂ ਮੈਨੂੰ ਇੱਕ ਮੋਟਰਸਾਈਕਲ ਲੈ ਕੇ ਸਰਦਾਰ ਬੁੱਢਾ ਚਿੱਟੀ ਦਾੜ੍ਹੀ ਵਾਲੇ।
ਹਾਂ।
ਉਹ ਮੈਨੂੰ ਕਹਿ ਕੇ ਯਾਰ ਸਾਡੀ ਢਾਣੀ 'ਚ ਬੈਠਿਆ ਕਰੋ। ਉਹ 'ਚ ਝੋਨਾ ਪਾਇਆ ਪਿਆ ਸਾਡਾ, ਅਸੀਂ ਨੂੰ ਲੱਦਿਆ ਨਹੀਂ ਬਾਣ।
ਅੱਛਾ।
ਛੱਪ ਗਿਆ, ਇੱਥੇ ਬੈਠ ਗਿਆ, ਇਹਨਾਂ ਦੀ ਬੈਠ।
ਨਹੀਂ ਕੋਈ ਨਹੀਂ, ਤੂੰ ਆ ਜਾਇਆ ਕਰ, ਆ ਜਾਇਆ ਕਰ, ਹਰ ਸਾਲ ਆ ਜਾਇਆ ਕਰ, ਕੋਈ ਗੱਲ ਨਹੀਂ। ਤੈਨੂੰ ਇੱਥੇ ਅਸੀਂ ਦੋ ਚਾਰ ਘਰ ਹੈਗੇ ਆ, ਗਾਹਾਂ ਤੈਨੂੰ ਦਵਾ ਦਿਆ ਕਰਾਂਗੇ। ਇੰਨੇ ਦਿਨ ਤੂੰ?
ਇੰਨੇ ਦਿਨ ਮੈਂ ਘਰੇ ਰਿਹਾ ਵਿਹਲਾ।
ਵਿਹਲਾ ਵੀ ਸਨੇਚਰੀ ਖਾਈ ਗਿਆ?
ਇਹਨੇ ਮਣੀ ਨੇ ਹੀ ਛੁੱਟੀਆਂ ਮਰਵਾਈਆਂ ਮੇਰੀਆਂ।
ਕਿਉਂ?
ਉਹ ਵਿੱਕੀ ਭਈਏ ਦੇ ਕੰਮ ਤੇ ਲੈ ਗਿਆ ਸੀ ਉੱਧਰ।
ਹਾਂ।
ਉੱਧਰ ਮੇਰਾ ਗੱਲਬਾਤ ਚੱਲਦੀ ਨਹੀਂ ਸੀ। ਮੈਂ ਡੇਲੀ
ਤੂੰ ਗਿਆ ਤਾਂ ਸੀ ਸਰਪੰਚ, ਸਰਪੰਚ ਕਹਿੰਦਾ ਉੱਥੇ ਪਿਆ ਕੇ ਮੰਜਾ ਡਾਹੀ ਪਿਆ ਕੇ।
ਬਹਿਣਾ ਸੀ ਮੈਂ, ਧੁੱਪ 'ਚ ਕੰਮ ਕਰਾਂਦੇ ਸੀ। ਮੈਂ ਧੁੱਪ ਵਾਲਾ ਬਾਅਦ 'ਚ ਕਰਾਂਗੇ, ਛਾਂ ਵਾਲਾ ਕਰਨ ਦੇ।
ਫਿਰ ਇੱਕ ਬੰਦਾ ਛਤਰੀ ਤੇ ਰੱਖ ਲੈਂਦਾ ਤੂੰ।
ਮੰਨਦਾ ਨਹੀਂ ਸੀ ਉਹ ਛਤਰੀ।
ਕਿਹੜੀ ਗਰਮੀ ਤੇ?
ਤਾਂ ਹੀ ਰੱਖਾਂਗੇ।
ਹਾਂ।
ਬਈ ਜਿਵੇਂ ਹੁਣ ਆਹ ਛਾਂ ਚੱਲੀ ਜਾਂਦੀ ਆ, ਮੇਰੀ ਗੱਲ।
ਹਾਂ, ਹਾਂ।
ਹੁਣ ਆਹ ਇੱਕ ਪਾਸੇ ਛਾਂ ਹੈਗੀ ਆ, ਆਪਾਂ ਉਧਰਲੇ ਪਾਸੇ ਲੱਗ ਸਕਦੇ ਆ ਨਾ, ਕੰਮ ਤਾਂ ਸਾਰਾ ਹੀ ਕਰਨਾ।
ਹੁਣ ਤੂੰ ਸਾਨੂੰ ਨਾ ਕਹਿ ਦੀਂ ਵੀ ਪਹਾੜੀ ਦਰਖਤ ਉੱਥੇ ਲਾਓ, ਮਗਰਲੇ ਪਾਸੇ ਖਿੱਚ ਕੇ ਕਰੋ ਇਹਨੂੰ।
ਕਿਹੜਾ ਦਰਖਤ?
ਹੈਂ?
ਧੁੱਪ ਜਿਹੀ ਲੱਗਣ ਲੱਗੀ ਮੇਰੀ ਗੱਲ।
ਕਦਾਰੀ ਕਦੇ ਆਖਿਆ ਵੀ ਆਹ ਕਿੱਕਰ ਜੀ ਇੱਧਰ ਨੂੰ ਕਰਿਓ ਜੀ ਮਾੜੀ, ਮੇਰੇ ਮਗਰਲੇ ਪਾਸੇ ਕਿੱਕਰ ਕਰਾਓ ਪਹਿਲਾਂ ਤਾਂ। ਮੈਂ ਤਾਂ ਤਾਂ ਰੰਗ ਕਰੂੰ ਪਿਛਲੇ ਪਾਸੇ।
ਕੇ ਉਧਰ ਲਾਓ।
ਆਏਂ ਨਾ ਯਾਰ ਕਰਿਆ ਕਰ ਤੂੰ।
ਇਹਨੂੰ ਆਖਿਆ ਮੈਂ ਕਿਹਾ ਭੇਡ ਜੀ।
ਮੈਂ ਕਿਹਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਮੈਨੂੰ ਪੈਸੇ ਦਵਾ ਦੇ, ਕਹਿੰਦਾ ਦਵਾ ਦੇਣਾ।
ਪੈਸੇ ਤੂੰ ਮੈਥੋਂ ਤਾਂ ਰੋਜ਼ ਲੈ ਜਾਂਦਾ ਸੀ।
ਹਾਂ, ਉਧਰ ਦਵਾਏ ਨਹੀਂ।
ਕੰਮ ਵੇਲੇ ਤੂੰ ਹੋਰ ਪਾਸੇ ਵਗ ਗਿਆ।
ਮੈਂ ਕਿਹਾ ਸੀ, ਮੈਂ ਤਾਂ ਬਾਈ ਵਾਲੇ ਪਾਸੇ ਜਾਣਾ, ਕਹਿੰਦਾ ਉੱਥੇ ਜਾਣਾ ਨਹੀਂ ਤੂੰ ਕੰਮ ਤੇ।
ਤੂੰ ਆਉਣ ਦੇ ਉਹਨੂੰ, ਮੇਰੇ ਸਾਲੇ ਦੇ ਚਿੱਤੜਾਂ 'ਚ ਗੋਲੀ ਮੈਂ ਕੱਢੂੰ ਅੱਜ।
ਕਹਿੰਦਾ
ਉਹਦੇ ਮੂੰਹ ਤੇ ਦੱਸੀਂ ਮੈਨੂੰ।
ਕਹਿਵਾ ਦੂੰਗਾ ਮੈਂ ਤਾਂ।
ਭੈਣ ਦੀ ਠੇਕੇਦਾਰੀ ਦੇ ਨੇ।
ਫਿਰ ਕਹਿੰਦਾ ਮੈਨੂੰ ਇੱਥੇ ਚਲਾਣਾ ਕੰਮ ਦਰਜੀ ਵਾਲੇ ਚੌਕ 'ਚ।
ਆ ਤਾਂ ਨਿਬੇੜ ਦੇ ਕਹਿ, ਚਲਾ ਤਾਂ ਜਿੱਥੇ ਮਰਜ਼ੀ ਲੈ, ਇੱਕ ਨੂੰ ਤਾਂ ਸਿਰੇ ਲਾ। ਵਿਆਹ ਤੇਰਾ ਕਿੱਥੇ ਹੋ ਰਿਹਾ?
ਨਹੀਂ।
ਕਿੱਥੇ ਹੋ ਰਿਹਾ ਵਿਆਹ ਤੇਰਾ?
ਕੌਣ ਕਿੱਥੇ ਕਰਾਉਣਗੇ, ਹਲੇ ਤਾਂ ਗੱਲਬਾਤ।
ਨਾਲੇ ਤੂੰ ਕਹਿੰਦਾ ਗੱਲ ਚੱਲੀ ਜਾਂਦੀ ਕੁੜੀ ਵਾਲਿਆਂ ਨਾਲ।
ਫਿਰ ਗੱਲ ਚੱਲੀ ਜਾਂਦੀ ਹੈ, ਹੁਣ ਮੈਨੂੰ ਐ ਥੋੜੀ ਪੁੱਛਿਆ, ਹੁਣ ਮਾਂ ਪਿਓ ਕਰਨਗੇ ਹੁਣ।
ਨਹੀਂ, ਫਿਰ ਡੋਬਣੀ ਜ਼ਰੂਰੀ ਹੈ ਕੁੜੀ, ਤੂੰ ਮੈਨੂੰ ਦੱਸ।
ਡੋਬਣੀ ਨੂੰ ਕੀ ਹੈ ਜੀ?
ਹੈਂ?
ਸਾਰਾ ਕੁਝ ਤੋਂ ਛੱਡੀ ਜਾਂਦਾ ਹੁਣ ਨਸ਼ੇ ਪੱਤੇ ਮੈਂ।
ਕੀ ਕੁਛ ਛੱਡਿਆ ਪਹਿਲੇ ਤੂੰ ਪਹਿਲਾਂ?
ਸਨੈਚਰ ਤੇ ਯਾਰ ਉਹ ਦਾਰੂ। 2 ਦਿਨ ਹੋ ਗਏ, ਮੈਂ 2-3 ਦਿਨ ਹੋ ਗਏ ਪੀਂਦਾ ਨਹੀਂ, ਜਦੋਂ ਦਾ ਮੈਂ ਕੰਮ ਤੇ ਨਹੀਂ ਆਇਆ।
ਸਨੇਚਰ?
ਸਨੈਚਰ ਵੀ ਛੱਡ ਗਿਆ।
ਜਮਾ? ਅੱਜ ਜਮਾ ਨਹੀਂ ਖਾਧਾ? ਟੈਸਟ ਕਰਾ ਲੈਨੇ ਅਸੀਂ।
ਕਰਾ ਲਓ ਵੀ, ਭਾਵੇਂ ਟੈਸਟ ਕਰਾ ਲਓ।
ਲੈ ਆ ਮਸ਼ੀਨ ਆਪਣੀ ਜਿਹੜੀ ਬਾਹਰੋਂ ਮੰਗਾਈ ਹੈ।
ਲਿਆਵਾਂ ਚੱਕ ਕੇ?
ਅੱਜ ਤਾਂ ਲਿਆਂਦੇ ਨਹੀਂ ਇਹਨੇ, ਖਾ ਕੇ ਵੀ ਨਹੀਂ।
ਭਾਵੇਂ ਖੂਨ ਟੈਸਟ ਕਰਾ ਲਓ, ਭਾਵੇਂ ਜਿਹੜਾ ਮਰਜ਼ੀ ਕੁਛ ਚੈੱਕ ਕਰਾ ਲਓ।
ਸੁਨੀਤਾ, ਉਹ ਜੇ ਕਾਲੇ ਜਿਹੇ ਬੈਗ 'ਚ ਮਸ਼ੀਨ ਪਈ ਆ, ਇੱਕ ਲਿਆ ਕੇ ਦੇਈਂ।
ਦੇਖ ਲੈ ਹੁਣ ਤਾਂ।
ਕਾਲੀ ਜਿਹੀ ਡੱਬੀ 'ਚ ਉੱਥੇ ਮਸ਼ੀਨ ਪਈ ਆ ਨਾ, ਐਡੀ ਕੁ ਲਿਆ ਕੇ ਦੇਈਂ ਉਹ।
ਕਰ ਲਓ, ਕਰ ਲਓ।
ਹਾਂ।
ਇਹਦਾ ਦੇਖੀਏ ਕੀ ਨਸ਼ਾ ਪੱਤਾ ਖਾਂਦਾ ਇਹ। ਉਹ ਬਾਹਰ ਇੰਨੇ ਬੰਦੇ ਬਾਹਰ ਖੜੇ ਆ, ਇੱਥੇ ਬੜਾ ਇਹ ਪਤਾ ਘਰ ਪੱਟਣ ਨੂੰ ਫਿਰਦਾ ਕਿਸੇ ਦਾ। ਹੈਂ? ਇੱਕ ਉਹ ਦੇਖ, ਉਹ ਚੋਬਰ।
ਕੱਲਾ ਜਰਦਾ ਜ਼ਰੂਰ ਲਾ ਰੱਖਿਆ ਜੀ।
ਉਹਨੂੰ ਕਹਿੰਦਾ ਛਾਲ ਮਾਰ ਕੋਠੇ ਤੋਂ।
ਇਹਨੂੰ ਕਹਿ ਕਿਉਂ ਕਿਉਂ ਕਹਿ ਕਿਸੇ ਦੀ ਕੁੜੀ ਨੂੰ ਖੂਹ 'ਚ ਧੱਕਾ ਦੇਣਾ।
ਹਾਂ ਹਾਂ, ਤੁਸੀਂ ਨਾ ਤਾਰਾਂ ਤੂਰਾਂ ਦੇ ਟੋਟੇ ਜਿਹੇ ਲੁਕੋ ਕੇ ਰੱਖੋ, ਇਹ ਭਾਵੇਂ ਇੱਥੇ ਉਹ ਕਿੱਕਰ ਜੀ ਨਾਲ ਲਮਕ ਨਾ ਜਾਵੇ ਮੁੜ ਕੇ, ਕਿ ਨਹੀਂ?
ਹੁਣ ਤਾਂ ਕੁਛ ਨਹੀਂ ਲਮਕਦੇ, ਜ਼ਿੰਦਗੀ ਸੰਵਾਰਨੀ ਹੈ।
ਇੱਥੇ ਰੱਖ।
ਉਹਦੇ ਤਾਂ ਕਹਿੰਦਾ ਸੀ, ਕਹਿੰਦਾ ਮੈਂ ਬਰਬਾਦ ਕਰ
ਇਹ ਨਾ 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 ਨਾ, ਇਹ ਕਹਿੰਦਾ ਸਨੇਚਰ ਖਾ ਕੇ ਜ਼ਿੰਦਗੀ ਸਵਾਰਨੀ ਹੈ।
ਧਾਰ ਲਿਆ ਹੁਣ ਤੂੰ।
ਉਹਦੇ ਤਾਂ ਕਹਿੰਦਾ ਸੀ ਮੈਨੂੰ, ਕਹਿੰਦਾ ਪੌੜੀ
ਖਾ ਕੇ 6 ਕੈਪਸੂਲ ਕਹਿੰਦਾ ਹੁਣ ਜ਼ਿੰਦਗੀ ਸਵਾਰਨੀ ਹੈ।
ਮੈਨੂੰ ਕਹਿੰਦਾ ਪੌੜੀ ਤੋਂ ਧੱਕਾ ਦੇ ਦੇ, ਕਹਿੰਦਾ ਮੈਂ ਤਾਂ ਮਰਨਾ ਹੀ ਆ।
ਇਹਦਾ ਤਾਂ ਗਲ, ਇਹ ਤਾਂ ਗਲ ਪੈਣ ਨੂੰ ਫਿਰਦਾ ਸੀ।
ਕਲਿਆਣ ਵਾਲੇ ਹਾਂ, 45 45 ਫੁੱਟ ਉੱਚਾ ਸੀਗਾ।
ਹੈਂ।
ਹੁਣ ਨਹੀਂ ਮਰਨਾ।
ਉਹਨੂੰ ਕਹਿੰਦਾ ਚਾਹੇ ਤਾਂ ਪੌੜੀ ਛੱਡ ਦੇ ਕਹਿੰਦਾ।
ਇਹੋ ਜਿਹੀਆਂ ਗੱਲਾਂ ਭਾਈ। ਉਧਰੋਂ ਭੇਡਾਂ ਵਾਲਾ ਕਹੀ ਜਾਂਦਾ, ਕਹਿੰਦਾ ਪੰਜਾਬ ਪੰਜਾਬ ਵਰਗਾ ਨਹੀਂ ਰਿਹਾ ਪਹਿਲਾਂ।
ਇੱਕ ਗੱਲ ਇਹ ਬਾਲ
ਹੂੰ, ਉਧਰੋਂ ਇਹ ਕਹੀ ਜਾਂਦਾ 6 ਬਿਨਾ ਮੇਰਾ ਨਹੀਂ ਸਰਦਾ, 6 ਕੈਪਸੂਲਾਂ ਬਿਨਾ।
ਸਹੀ ਗੱਲ ਆ।
ਮੈਂ ਕਿਹਾ ਬਾਲ ਬੱਟੀ ਨਾਲ ਕੰਮ ਦਿਖਦਾ ਤਾਂ ਹੈਗਾ।
ਜਿਹੜੀ ਆਉਣ ਵਾਲੀ, ਜਿਹੜੀ ਆਊਗੀ ਵਿਚਾਰੀ ਉਹ ਗੇੜਾ ਤਾਂ ਅਸੀਂ,
ਨਹੀਂ, ਇਹ ਤਾਂ ਘਰ ਕਿਉਂ ਪੱਟਣਗੇ ਤੇਰਾ?
ਲੈ ਜਾਣਗੇ ਆਹ ਮੇਰੇ ਸਾਲੇ ਅੱਖਾਂ ਉੱਖਾਂ ਮਾਰ ਮੂਰ ਕੇ।
ਤੂੰ ਐਂ ਕਰ, ਤੂੰ ਘਰ ਵਸਾ ਤਾਂ ਸਹੀ, ਗੇੜਾ ਤਾਂ ਅਸੀਂ ਰੱਖ ਲਾਂਗੇ ਕੋਈ ਨਾ।
ਆਏ ਤਾਂ ਕਿਵੇਂ ਭੈਣਾ, ਮੈਂ ਘਰੇ ਦੇਹਲੀ ਤੱਕ ਨਹੀਂ ਚੜਨ ਦਿੰਦਾ ਉਸ ਟਾਈਮ ਤੋਂ।
ਫਿਰ ਅਸੀਂ ਤੇਰੇ ਚੁੱਲ੍ਹੇ ਤੇ, ਤੇਰੇ ਚੁੱਲ੍ਹੇ ਤੇ ਨਹੀਂ ਜਾਣ ਦਿੰਦੇ ਸੀ।
ਐਂ ਕਰਿਆ ਕਰੀ, ਜਦੋਂ ਕੰਮ ਤੇ ਆਇਆ ਕਰੇਗਾ, ਘਰ ਵਾਲੀ ਨੂੰ ਪੇਟੀ 'ਚ ਬੰਦ ਕਰਿਆ ਕਰੀ ਜਾ ਕੇ ਪੇਟੀ।
ਨਾ ਮੈਂ ਘਰ ਵਾਲੀ ਨੂੰ ਮੈਂ ਸਿੱਧਾ ਕੰਮ ਤੇ ਹੀ ਲੈ ਕੇ ਆਇਆ ਕਰੂੰ, ਨਾਲੇ ਨਿਗਰਾਨੀ 'ਚ ਰਹੂ।
ਤੂੰ ਇੱਕ ਗੱਲ ਦੇਖ ਲਈ,
ਆ ਨਾਲ ਇੱਥੇ ਨਾਲ ਮਾੜਾ ਮੋਟਾ ਲਾ ਲਿਆ ਤੇ।
ਇੱਥੇ ਦਿਹਾੜੀ ਦਵਾ ਦਿਆ ਕਰੂੰਗਾ।
ਤੂੰ ਇੱਕ
ਚੱਲ ਮੈਂ ਕਿਹਾ 250 ਤੂੰ ਲੈ ਲਾ, 500 ਮੇਰੀ ਹੋ ਗਈ।
ਹੂੰ, ਨਹੀਂ ਮੈਂ 300 ਹੀ ਦੇ ਦਿਆ ਕਰੂੰ, ਐਂ ਤਾਂ ਕੋਈ ਗੱਲ ਨੀ, ਦਿਹਾੜੀ ਤੈਨੂੰ ਪੂਰੀ ਦਿਆ ਕਰਾਂ, ਦਿਹਾੜੀ ਨਹੀਂ ਘੱਟ ਦਿੰਦੇ ਆਪਾਂ।
ਨਾਲ ਵਧੀਆ, ਨਾਲੇ ਮੇਰੇ ਕੰਮ ਸਹਾਰਾ ਲਾਊ, ਘਰ ਤਾਂ ਚੱਲੂਗਾ ਸਹਾਰਾ ਸਾਡਾ।
ਐਂ ਗੱਲਾਂ ਰੌਣਕਾਂ ਲਾਈ ਰੱਖਦੇ ਐ।
ਸਾਰਾ ਲਊ।
ਹੋਰ
ਹੂੰ,
ਆਹ ਉਹ ਆ, ਕੀ ਕਹਿੰਦੇ ਉਹਨੂੰ,
ਉਹ ਬਾਹਰੋਂ ਮੰਗਾਈ ਆ, ਬਾਈ ਨੇ ਲਿਆਤੀ ਆ।
ਨਹੀਂ ਨਹੀਂ,
ਕੀ ਕਹਿੰਦੇ ਉਹਨੂੰ, ਬਰੂਦਾ।
ਉਹ ਲੈ, ਬਾਈ ਨੇ ਮੰਗਾਈ ਆ ਯਾਰ ਬਾਹਰੋਂ।
ਉਹ ਨਹੀਂ ਬਰੂਦਾ, ਉਧਰਲੇ ਡੋਡਿਆਂ ਦੀ ਆ ਇਹ।
ਪੋਪੀ ਫਲਾਵਰ।
ਉਧਰਲੇ ਡੋਡੇ ਗਾਲਾ
ਮੂੰਹ 'ਚ ਪਾ ਕੇ ਚੱਬ ਕੇ ਦੇਖ, ਤੈਨੂੰ ਪਤਾ ਲੱਗ ਜੂ। ਕਾੜ ਪਾ ਕਾੜ। ਓਹੋ, ਐਂ ਕਿਤੇ ਭੁੱਕੀ ਚੱਕ ਹੁੰਦੀ ਹੁੰਦੀ ਲੈ ਕਮਲਾ।
ਆਪਣੇ ਤਾਂ ਲੋਕ ਖਾਂਦੇ ਆ ਉੱਥੇ, ਮੁਰਦਿਆਂ ਤੇ ਪਾਉਂਦੇ ਆ।
ਉਹੀ ਆ ਬਰੂਦਾ, ਲੱਕੜ ਦਾ ਬਰੂਦਾ।
ਹੈਂ? ਓਏ ਨਹੀਂ, ਲੱਕੜ ਦਾ ਬਰੂਦਾ ਥੋੜੀ ਆ।
ਤੁਹਾਨੂੰ ਮੈਂ ਪਾਣੀ ਦੇਣਾ ਤੇਰੇ ਬਾਅਦ।
ਹੂੰ, ਹੋਰ ਮਾਰ ਅੰਦਰ।
ਉਹ ਮੈਂ ਤਾਂ ਖਾ ਕੇ ਹਟਿਆ ਹੁਣੀ, ਉਹਦੇ ਬਾਈ ਨੇ ਖਾ ਕੇ ਹਟਿਆ।
ਇਹਨੇ ਤਾਂ ਖਾ ਲਿਆ। ਮਾਰ, ਅੱਖਾਂ ਮੀਚ ਕੇ ਮਾਰ ਇਹਨੂੰ।
ਕਹਿੰਦਾ ਬਰੂਦਾ ਖਵਾਈ ਜਾਂਦੇ ਆ।
ਓਏ ਅੱਖਾਂ ਮੀਚ ਕੇ ਮਾਰ।
ਦੇਖਾਂ ਉਰੇ ਲਿਆ।
ਆ ਚੁੰਡੀ ਲਾਉਣਾ ਬੰਦਾ ਇਹਦੇ ਐ।
ਆ ਜਾਂਦਾ ਏ ਬਸ। ਊਂ ਪਤੰਦਰਾ ਤੇਰਾ ਸਰੀਰ ਬਣਾਉਂਦੇ ਸੀ ਵੀ ਤੂੰ ਸਨੇਚਰ ਛੱਡ ਕੇ ਸੁੱਕੇ ਸਮਾਨ ਤੇ ਲੱਗ ਜੇ।
ਸਿਗਨੇਚਰ ਖਾਂਦਾ ਪਰ ਸਾਰਾ ਮੁਲਕ ਹੀ ਨੇਚਰਾਂ 'ਚ ਲੱਗ ਗਿਆ ਨਾ।
ਹੂੰ, ਹੋਰ ਇਹ ਮੈਂ 6 ਬਿਨਾ ਮੇਰਾ ਸਰਦਾ ਨਹੀਂ, 6 ਕੈਪਸੂਲਾਂ ਖਾਵਾਂ ਮੈਂ।
ਫੇਰ ਤਾਂ ਨਜਾਇਜ਼ ਤਾਂ ਇੰਨੇ ਤਾਂ ਬਾਹਲੇ ਆ।
ਬਾਈ ਪੱਤੇ ਪੱਤੇ ਖਾ ਜਾਂਦੇ ਲੋਕ।
ਉਹ ਕਹਿੰਦਾ ਪੱਤਾ ਵੀ ਖਾ ਜਾਣਾ ਮੈਂ।
ਚਲੋ ਐਂ ਤਾਂ ਵਿੱਚੋਂ ਐਂ ਭੈਣ
ਨਹੀਂ ਨਹੀਂ, ਇਹ ਵੀ ਕਹਿੰਦਾ ਸੀ, ਕਹਿੰਦਾ ਉਹ ਤਾਂ ਮੈਂ ਇਹ ਵੀ ਪੱਤਾ ਖਾ ਜਾਣਾ, ਕਹਿੰਦਾ ਮੈਂ ਤਾਂ।
ਪੱਤੇ ਭਈ ਅਸੀਂ।
ਚੱਲ ਗਿਆ ਨਾ।
ਆ ਅਸੀਂ ਕਹੀਦਾ।
ਹਾਂ ਹੀਰੋ, ਇਹ ਹੈ ਬਿਹਾਰ ਕਾ ਹੀਰੋ ਬਬਲਾ।
ਹੈ ਹਾਂ ਚੱਕ ਓਏ, ਮੈਨੂੰ ਬੱਠਲ ਚਕਾ ਦੀ ਗਿਣੀ ਚਲੀ
ਅੱਛਾ, ਚਲ ਆ ਜਾ, ਭਰ ਫਿਰ ਬਟਨ।
ਉੱਥੇ ਹੀ ਲਾਉਣੀ ਆ ਢੇਰੀ, ਇਹ ਗਾਹਾਂ ਨਾ ਲੈ ਜਾ ਕਿਤੇ ਬਬਲਾ, ਇੱਥੇ ਹੀ ਲਾਉਣੀ ਆ ਢੇਰੀ।
ਕਿੰਨਾ ਪੜੇਗਾ ਕਿੰਨਾ ਨਹੀਂ।
ਹਾਂ, ਨੇੜੇ ਹੀ ਲਾਉਣੀ ਆ।
ਮੰਨਦੇ ਹੋ? ਇਹ ਹੱਥ ਨੇ ਜਾਂਦਾ ਵੀ ਐ ਤੇ ਆਉਂਦਾ ਵੀ ਐ ਇਹ।